ਇਹ ਦੋ ਗੇਟ ਆ ਤੇ ਅੰਦਰੋਂ ਖੁੱਲਾ। ਇਹ ਐ ਛੋਟਾ ਨਹੀਂਗਾ, ਇਹ ਤਕਰੀਬਨ ਦੋ ਫੁੱਟ ਢਾਈ ਫੁੱਟ ਚੌੜਾ ਤੇ ਢਾਈ ਤਿੰਨ ਫੁੱਟ ਲੰਬਾ ਵਾ, ਵੱਡਾ ਵੀ ਪੂਰਾ ਇੱਕ ਪਰਿਵਾਰ ਜਿਵੇਂ ਕਬੂਤਰ ਬੱਚੇ ਦਿੰਦੇ ਆ, ਦੂਜਾ ਤੀਜਾ ਹੁੰਦਾ, ਉਹਦੇ ਵਿੱਚ ਪ੍ਰਬੰਧ ਆ।
ਬਿਲਕੁਲ
ਇਹ ਇੱਕ ਦੇ ਵਿੱਚ ਜਿਹੜਾ ਇੱਕ ਆ ਤਕਰੀਬਨ ਸਾਢੇ ਕੁ ਅੱਠ ਸੌ ਆਲਣਾ ਇਹਦੇ ਚ। ਮੈਂ ਹੱਸਦਾ ਹੁੰਦਾ, ਉਹ ਮੁੰਡੇ ਉੱਤੇ ਵੀ ਗੱਲ ਕਰਦੇ ਸੀ, ਮੈਂ ਕਿਹਾ ਵੀ ਕਈ ਉਹ ਸਾਡੇ ਕੋਲੇ ਆਏ ਵੀ ਤੁਸੀਂ ਖੰਭਿਆਂ ਤੇ ਨਾ ਉਹ ਬਾਕਸ ਜੇ ਬਣਾ ਦਿਓ।
ਠੀਕ ਹੈ ਜੀ।
ਮੈਂ ਕਿਹਾ ਵੀ ਇਹ ਸਾਡਾ ਤਾਂ ਵੱਡਾ ਪਰਿਵਾਰ ਆ ਜ਼ਿਆਦੇ, ਇਹ ਉਹਨਾਂ ਆਲਣਿਆਂ ਨਾਲ ਨਹੀਂ ਸਰਨਾ, ਸਾਨੂੰ ਤਾਂ ਫਲੈਟ ਹੀ ਬਣਾਉਣਾ ਪੈਣਾ ਇਹਨਾਂ ਲਈ। ਇਹ ਗੁਜਰਾਤ ਚੋਂ ਮਟੀਰੀਅਲ ਲਿਆਂਦਾ, ਗੁਜਰਾਤ ਚੋਂ ਹੀ ਬੰਦੇ ਆਏ ਆ ਤੇ ਇਸ ਤਰ੍ਹਾਂ ਫਿਰ ਇਹ ਆਪਾਂ ਇੱਥੇ ਸਥਾਪਿਤ ਕਰਤਾ। ਦੋ, ਇੱਕ ਇੱਧਰ ਆ, ਇੱਕ ਪਰਲੇ ਪਾਸੇ ਆ।
PTC News ਦੀ ਟੀਮ ਪਹੁੰਚੀ ਹੈ ਦਰਬਾਰ ਸੰਪਰਦਾਇ ਲੋਪੋ ਵਿਖੇ, ਜਿੱਥੇ ਕਿ ਇੱਕ ਇਸ ਦਰਬਾਰ ਦੀ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ, ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। Sant Jagjit Singh ji Lopo ਵਾਲੇ, ਜਿਹੜੇ ਕਿ ਜਿੱਥੇ ਗਊਆਂ ਲਈ ਵੱਡੇ ਉਪਰਾਲੇ ਕਰ ਰਹੇ ਨੇ ਤੇ ਨਾਲ ਦੀ ਨਾਲ ਵਾਤਾਵਰਨ ਨੂੰ ਬਚਾਉਣ ਲਈ ਵੱਡੇ ਪੱਧਰ ਤੇ ਜਿਹੜੇ ਇਲਾਕੇ ਦੇ ਵਿੱਚ ਜਿਨ੍ਹਾਂ ਨੇ ਪੌਦੇ ਲਗਾਏ ਨੇ ਤੇ ਰਹਿਣ ਬਸੇਰੇ ਵੀ ਜਿੱਥੇ ਲੋਕਾਂ ਨੂੰ ਬਣਾ ਕੇ ਦਿੱਤੇ ਨੇ, ਉੱਥੇ ਇਹਨਾਂ ਨੇ ਇੱਕ ਵੱਖਰੀ ਪਹਿਲ ਕਦਮੀ ਕੀਤੀ ਹੈ ਤੇ ਅੱਜ ਉਹ ਪਹਿਲ ਕਦਮੀ ਤੋਂ ਤੁਹਾਨੂੰ ਜਾਣੂ ਕਰਾਵਾਂਗੇ ਕਿ ਕਿਹੜੀ ਪਹਿਲ ਕਦਮੀ ਕੀਤੀ ਆ। ਤੁਸੀਂ ਇੱਕ ਝਾਤ ਮਾਰੋ, ਜਿਹੜਾ ਟਾਵਰ ਆ, ਇਹ ਦੋ ਟਾਵਰ ਜਿਹੜੇ ਦਰਬਾਰ ਸੰਪਰਦਾਇ ਦੇ ਵਿੱਚ ਸਥਾਪਿਤ ਕੀਤੇ ਗਏ ਨੇ। ਅੱਠ ਜਿਹੜੇ ਇੱਕ ਜਿਹੜੇ ਟਾਵਰ ਦੇ ਵਿੱਚ ਜਿਹੜੇ ਅੱਠ ਪੋਰਸ਼ਨ ਨੇ ਤੇ ਕਾਫੀ ਜਿਹੜੇ ਪੰਛੀ ਆ ਇਹਨਾਂ ਆਲਣਿਆਂ ਦੇ ਵਿੱਚ ਰਹਿੰਦੇ ਨੇ ਤੇ ਬਾਬਾ ਜੀ ਨੇ ਇਹ ਆਲਣੇ ਬਣਾਏ ਨੇ। ਗੱਲਬਾਤ ਕਰਾਂਗੇ। ਮਹਾਰਾਜ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਬੜੀ ਪਹਿਲ ਕਦਮੀ ਕੀਤੀ ਗਈ ਆ। ਅੱਜ ਪਹਿਲੀ ਵਾਰ ਹੋਇਆ ਜਦੋਂ ਪੰਜਾਬ 'ਚ ਦੇਖਿਆ ਹੋਣਾ ਕਿ ਬਈ ਅੱਜ ਜਿਹੜੇ ਆਲਣੇ ਬਹੁਤ ਚਿਰਾਂ ਬਾਅਦ ਇੱਕ ਚੀਜ਼ ਦੇਖਣ ਨੂੰ ਮਿਲੀ।
ਹਾਂ, ਇਹ ਆ ਆਪਣਾ ਜਿਹੜਾ ਇਹ ਸੀਗਾ ਨਾ, ਸਾਡੇ ਬਹੁਤ ਪੰਛੀ ਆ ਇੱਥੇ। ਤੁਸੀਂ ਜਦੋਂ ਗੇੜਾ ਦੇਵੋਗੇ ਤੁਹਾਨੂੰ ਐ ਮਾੜੇ ਉੱਡਦੇ ਉੱਡਦੇ ਕਬੂਤਰ, ਘੁੱਗੀਆਂ, ਆਹ ਗਟਾਰਾਂ ਵਗੈਰਾ, ਚਿੜੀਆਂ, ਨਾ ਨਾ ਪ੍ਰਕਾਰ ਦੇ ਪੰਛੀ ਆ। ਇਹ ਸਾਡਾ ਪਹਿਲਾਂ ਖੁੱਲ੍ਹਾ ਹੁੰਦਾ ਸੀਗਾ, ਹੁਣ ਜਦੋਂ ਇਹ ਬੰਦ ਹੋ ਗਏ, ਸ਼ੀਸ਼ੇ ਲੱਗ ਗਏ, ਫਿਰ ਇਹਨਾਂ ਲਈ ਜਗ੍ਹਾ ਘੱਟ ਗਈ। ਫਿਰ ਅਸੀਂ ਸੋਚਿਆ ਵੀ ਇਹਨਾਂ ਵਾਸਤੇ ਬਣਾਈ ਆ। ਉਹ ਦੇਖੋ ਹੁਣ ਆਪਣੇ ਬਣਾਇਆ ਇਹ ਨਾ ਜਿਹੜਾ ਆਲਣਾ ਵਾ, ਇਹ ਇੱਕ ਨਹੀਂ ਗਾ। ਉਧਰ ਮਾੜਾ ਜਿਹਾ ਤੁਸੀਂ ਕਾਕੇ ਦਿਖਾਈ, ਮੈਂ ਤੁਹਾਨੂੰ ਦੱਸਾਂ। ਇਹ ਦੋ ਗੇਟ ਆ ਤੇ ਅੰਦਰੋਂ ਖੁੱਲ੍ਹਾ।
ਠੀਕ ਹੈ ਮਹਾਰਾਜ।
ਇਹ ਐ ਛੋਟਾ ਨਹੀਂ ਗਾ, ਇਹ ਤਕਰੀਬਨ ਦੋ ਫੁੱਟ ਢਾਈ ਫੁੱਟ ਚੌੜਾ ਤੇ ਢਾਈ ਤਿੰਨ ਫੁੱਟ ਲੰਬਾ ਵਾ, ਵੱਡਾ ਵੀ ਪੂਰਾ ਇੱਕ ਪਰਿਵਾਰ ਜਿਵੇਂ ਕਬੂਤਰ ਬੱਚੇ ਦਿੰਦੇ ਆ, ਦੂਜਾ ਤੀਜਾ ਹੁੰਦਾ, ਉਹਦੇ ਵਿੱਚ ਪ੍ਰਬੰਧ ਆ।
ਬਿਲਕੁਲ
ਇਹ ਇੱਕ ਦੇ ਵਿੱਚ ਜਿਹੜਾ ਇੱਕ ਆ ਤਕਰੀਬਨ ਸਾਢੇ ਕੁ ਅੱਠ ਸੌ ਆਲਣਾ ਇਹਦੇ ਚ।
ਸਾਢੇ ਅੱਠ ਸੌ।
ਹਾਂਜੀ, ਸਾਢੇ ਅੱਠ ਸੌ ਘਰ ਆ ਜਾਣੀ ਦੀ। ਮੈਂ ਹੱਸਦਾ ਹੁੰਦਾ, ਉਹ ਮੁੰਡੇ ਉੱਤੇ ਵੀ ਗੱਲ ਕਰਦੇ ਸੀ, ਮੈਂ ਕਿਹਾ ਵੀ ਕਈ ਉਹ ਸਾਡੇ ਕੋਲੇ ਆਏ ਵੀ ਤੁਸੀਂ ਖੰਭਿਆਂ ਤੇ ਨਾ ਉਹ ਬਾਕਸ ਜੇ ਬਣਾ ਦਿਓ।
ਠੀਕ ਹੈ ਜੀ।
ਮੈਂ ਕਿਹਾ ਵੀ ਇਹ ਸਾਡਾ ਤਾਂ ਵੱਡਾ ਪਰਿਵਾਰ ਆ ਜ਼ਿਆਦੇ, ਇਹ ਉਹਨਾਂ ਆਲਣਿਆਂ ਨਾਲ ਨਹੀਂ ਸਰਨਾ, ਸਾਨੂੰ ਤਾਂ ਫਲੈਟ ਹੀ ਬਣਾਉਣਾ ਪੈਣਾ ਇਹਨਾਂ ਲਈ।
ਨਹੀਂ ਠੀਕ।
ਇਹ ਆਪਾਂ ਦੋ, ਇੱਕ ਇੱਧਰਲੇ ਪਾਸੇ ਇੱਕ ਉੱਧਰਲੇ ਪਾਸੇ, ਕਿਉਂਕਿ ਦੋਨੋਂ ਪਾਸੇ ਜ਼ਿਆਦੇ ਰਹਿੰਦੇ ਆ। ਇਹ ਗੁਜਰਾਤ ਚੋਂ ਮਟੀਰੀਅਲ ਲਿਆਂਦਾ, ਗੁਜਰਾਤ ਚੋਂ ਹੀ ਬੰਦੇ ਆਏ ਆ ਤੇ ਇਸ ਤਰ੍ਹਾਂ ਫਿਰ ਇਹ ਆਪਾਂ ਇੱਥੇ ਸਥਾਪਿਤ ਕਰਤਾ। ਦੋ, ਇੱਕ ਇੱਧਰ ਆ, ਇੱਕ ਪਰਲੇ ਪਾਸੇ ਆ। ਤੇ ਜਦੋਂ ਮੈਂ ਉਹਨਾਂ ਨਾਲ ਗੱਲ ਕਰੀ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀ ਇਹ ਆਪਾਂ ਬਣਾ ਤਾਂ ਲਏ, ਪਰ ਜਿਵੇਂ ਹਨੇਰੇ ਦੇ ਵਿੱਚ ਪੰਛੀ ਆਉਂਦੇ ਆ, ਫਿਰ ਉਹ ਕਹਿੰਦੇ ਜੀ ਵੀ ਨਹੀਂ, ਇਹਨਾਂ ਨੂੰ ਐਂ ਨਹੀਂ ਫਰਕ ਪੈਂਦਾ। ਮੈਂ ਕਿਹਾ ਨਹੀਂ ਯਾਰ, ਵੀ ਕੋਈ ਆਪਾਂ ਲਾਈਟ ਲੂਟ ਦਾ ਵੀ ਪ੍ਰਬੰਧ ਕਰ ਸਕਦੇ ਆ। ਉਹ ਕਹਿੰਦੇ ਵੀ ਜੇ ਤੁਸੀਂ ਚਾਹੋ ਤਾਂ ਉਹਦਾ ਖਰਚਾ ਅਲੱਗ ਲੱਗੂਗਾ, ਕਰ ਦਿਆਂਗੇ। ਮੈਂ ਕਿਹਾ ਵੀ ਕੋਈ ਗੱਲ ਨਹੀਂ। ਇਹ ਵਿਚਾਰੇ ਹੁਣ ਪੰਛੀ ਇੱਥੇ ਆਹ ਲਾਈਟਾਂ ਅਸੀਂ ਲਵਾਈਆਂ ਜੀ।
ਰਾਤ ਸਮੇਂ ਨਜ਼ਾਰਾ ਵੀ ਵੱਖਰਾ ਹੀ ਹੈ ਬਾਬਾ ਜੀ ਦੇਖਣ
ਹਾਂ, ਉਹ ਦੋ ਪੱਖ ਹੋ ਗਏ ਜੀ। ਇੱਕ ਤਾਂ ਇਹ ਸੁਹੱਪਣ ਲੱਗਦਾ, ਇੱਕ ਸਾਨੂੰ ਇਉਂ ਸੀ ਵੀ ਆਲਣੇ ਦੇ ਵਿੱਚ ਹੁਣ ਪੰਛੀ ਨੇ ਵੜਨਾ ਜੀ ਹਨੇਰੇ ਦੇ ਵਿੱਚ, ਉਹਨੂੰ ਆਪਣਾ ਗੇਟ ਪਤਾ ਲੱਗਿਆ ਕਿ ਪਹਿਚਾਣ, ਇਹ ਕੁਦਰਤ ਦੀਆਂ ਚੀਜ਼ਾਂ ਵਾ। ਇੱਕ ਤਾਂ ਸੁਹੱਪਣ ਬਣ ਗਿਆ, ਇੱਕ ਬੱਚਿਆਂ ਪ੍ਰਤੀ, ਛੋਟਿਆਂ ਪ੍ਰਤੀ, ਜਿਵੇਂ ਛੋਟੇ ਬੱਚਾ ਜਦੋਂ ਉਡਾਰੀਆਂ ਮਾਰਨ ਲੱਗਦਾ, ਉਦੋਂ ਆਪਣਾ ਘਰ ਫਿਰ ਉਹਨੂੰ ਦੇਖ ਕੇ ਛੇਤੀ ਪਤਾ ਲੱਗ ਜਾਂਦਾ।
ਕਿਆ ਪੰਛੀਆਂ ਲਈ ਵੀ ਆਲਣੇ ਬਾਬਾ ਜੀ ਵੱਲੋਂ ਬਣਾਏ ਗਏ ਨੇ, ਦੋ ਟਾਵਰ ਤਿਆਰ ਕੀਤੇ ਗਏ ਨੇ। ਦੂਸਰੇ ਪਾਸੇ ਵਾਤਾਵਰਨ ਲਈ ਵੀ ਜਿਹੜਾ ਵੱਡਾ ਉਪਰਾਲਾ ਕਰਦੇ ਨੇ। ਗੱਲਬਾਤ ਕਰਦੇ ਆ ਮਹਾਂਪੁਰਸ਼ਾਂ ਦੇ ਨਾਲ। ਬਾਬਾ ਜੀ, ਵਾਤਾਵਰਨ ਲਈ ਵੀ ਬਹੁਤ ਵੱਡਾ ਯੋਗਦਾਨ ਆ, ਤਰਵੈਣੀ ਤਰਵੈਣੀਆਂ ਵੀ ਵੱਡੇ ਪੱਧਰ ਤੇ ਲਾਈਆਂ ਗਈਆਂ ਤੇ ਅੱਜ ਕੱਲ੍ਹ ਕਿਸੇ ਨੂੰ ਤਰਵੈਣੀ ਦੀ ਮਹੱਤਤਾ ਨਹੀਂ ਪਤਾ।
ਹਾਂ ਜੀ, ਅੱਗੇ ਵੀ ਹਾਂ, ਉਹ ਮੈਂ ਕਹਿੰਦਾ ਕਹਾ ਭਰਿਆ ਵੀ ਆ, ਤੁਹਾਨੂੰ ਭੇਜੂੰਗਾ। ਇਹਦੇ ਵਿੱਚ ਇਹਦੇ ਤਿੰਨ ਦਰਖਤ ਨੇ, ਜਿਵੇਂ ਸਾਡੇ ਪੱਖ ਆ, ਇੱਕ ਵਿਗਿਆਨਕ ਪੱਖ ਆ, ਇੱਕ ਧਾਰਮਿਕ ਪੱਖ ਆ, ਇੱਕ ਵਿਗਿਆਨਕ ਪੱਖ ਆ। ਇਹ ਜਿਹੜੇ ਤਿੰਨ ਦਰਖਤ ਹੈ ਚੌਵੀ ਘੰਟੇ ਆਕਸੀਜਨ ਦਿੰਦੇ ਆ। ਇਹ ਸੰਤਾਂ ਵਾਲੀ ਲੋਪੋ ਵੱਜਦੀ ਆ, ਉਹਨਾਂ ਦੀ ਬਹੁਤ ਕਿਰਪਾ ਮਹਾਰਾਜ ਦੀ। ਤੇ ਮੈਂ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਮੰਨਦਾ, ਭਾਗਾਂ ਵਾਲਾ। ਮੈਨੂੰ ਸੰਤ ਦਰਬਾਰਾ ਸਿੰਘ ਜੀ ਮਹਾਰਾਜ, ਸੰਤ ਜੋਰਾ ਸਿੰਘ ਜੀ, ਉਦੋਂ ਪਹਿਲਾਂ ਸਾਡੇ ਵੱਡੇ ਸੀ ਸੰਤ ਮਿੱਤ ਸਿੰਘ ਜੀ ਮਹਾਰਾਜ, ਉਹਨਾਂ ਦੇ ਅਸਥਾਨਾਂ ਤੇ ਸੇਵਾ ਕਰਨ ਦਾ ਮੌਕਾ ਮਿਲਿਆ ਵਾ ਤੇ ਗੁਰੂ ਦੀ ਕਿਰਪਾ ਨਾਲ। ਤੇ ਇਹ ਸਾਰਾ ਕਾਲਜ ਦਾ ਵੀ ਆ, ਹੋਰ ਵੀ ਆ, ਕਈ ਕੰਮ ਸ਼ੁਰੂ ਕਰੇ ਵੇ ਆ। ਗਾਂਹ ਦੱਸਾਂਗੇ, ਜੇ ਪਹਿਲਾਂ ਹੀ ਦੱਸ ਦਈਏ ਫਿਰ ਨਹੀਂ ਪਤਾ ਲੱਗਦਾ, ਜਦੋਂ ਸ਼ੁਰੂ ਕਰਾਂਗੇ ਫਿਰ ਸੰਗਤਾਂ ਨੂੰ ਉਹ ਵੀ ਬੇਨਤੀ ਕਰਾਂਗੇ। ਸੋ ਬਹੁਤ ਖੁਸ਼ੀ ਹੋ ਰਹੀ ਆ, ਧੰਨਵਾਦ ਬਹੁਤ। ਹੋਰ ਸੁਣਾਓ, ਹੋਰ ਦੱਸੋ।
ਇਹ ਸਨ ਸੰਤ ਬਾਬਾ ਜਗਜੀਤ ਸਿੰਘ ਜੀ ਲੋਪੋ ਵਾਲੇ, ਜਿਨ੍ਹਾਂ ਨੇ ਬੜੀ ਵਿਸਤਾਰ ਦੇ ਨਾਲ ਦੱਸਿਆ ਕਿ ਸੰਗਤਾਂ ਨੂੰ ਅਪੀਲ ਵੀ ਕੀਤੀ ਹੈ ਕਿ ਜਿੱਥੇ ਸਾਂਝੀਆਂ ਥਾਵਾਂ ਨੇ ਉੱਥੇ ਜ਼ਰੂਰ ਤਰਵੈਣੀ ਦੇ ਪੌਦੇ ਲਗਾਏ ਜਾਣ ਤੇ ਖੇਤਾਂ ਦੇ ਵਿੱਚ ਜਾਂ ਵਿਹਲੀਆਂ ਥਾਵਾਂ ਤੇ ਪੌਦੇ ਲਗਾਏ ਜਾਣ ਤੇ ਜਿਹੜੇ ਪੰਛੀ ਨੇ ਪੰਛੀਆਂ ਨੂੰ ਵੀ ਜ਼ਰੂਰ ਚੋਗਾ ਪਾਇਆ ਜਾਵੇ, ਤਾਂ ਜੋ ਜਿਹੜੇ ਪੰਛੀ ਵੀ ਆ ਜਿਹੜੇ ਸਾਡੇ ਵਾਂਗ ਜਿਹੜਾ ਜੀਵਨ ਬਤੀਤ ਕਰ ਸਕਣ। ਤੇ ਦੂਸਰੇ ਪਾਸੇ ਜਿਹੜੇ ਬਾਬਾ ਜੀ ਵੱਲੋਂ ਦੋ ਜਿਹੜੇ ਟਾਵਰ ਤਿਆਰ ਕੀਤੇ ਗਏ ਨੇ, ਉਹ ਵੀ ਇੱਕ ਵੱਡਾ ਜਿਹੜਾ ਉਪਰਾਲਾ ਤੇ ਉਹਦੇ ਵਿੱਚ ਵੀ ਅੱਜ ਜਿਹੜੇ ਹਜ਼ਾਰਾਂ ਜਾਨਵਰ ਨੇ ਜਿਹੜਾ ਰਹਿਣ ਬਸੇਰੇ ਦੇ ਵਿੱਚ ਰਹਿ ਕੇ ਜੀਵਨ ਬਤੀਤ ਕਰ ਰਹੇ ਨੇ। ਕੈਮਰਾਮੈਨ ਨਸਾਰ ਦੇ ਨਾਲ Sarabjit Singh Rauli, P T C news, Moga.